ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਵੀ ਤੁਹਾਡੇ ਸਾਰਿਆਂ ਦੇ? ਤੇ ਅੱਜ ਵੀ ਜਿਹੜੀ ਮੈਂ ਵੀਡੀਓ ਬਣਾਉਣ ਲੱਗੀ ਆ ਨਾ, ਇਹ ਆ ਪੈਸੇ ਬਚਾਉਣ ਵਾਲੀ ਵੀਡੀਓ, ਕਿ ਜਦੋਂ ਹੁਣ ਤੁਹਾਡੇ ਮਤਲਬ ਕਿ ਸਸਤੇ ਮਟਰ ਚੱਲਣ ਡੇ ਆ, ਖਤਮ ਵੀ ਹੋ ਚੱਲੇ ਹੁਣ ਤੇ ਤੇ ਸਸਤੇ ਮਿਲ ਜਾਣੇ ਆ, ਤੇ ਇਸ ਕਰਕੇ ਉਹਨਾਂ ਨੂੰ ਮੈਂ ਮੈਂ ਤਾਂ ਥੋੜਾ ਜਿਹਾ ਪਹਿਲਾਂ ਹੀ ਲੈ ਲਏ ਸੀ, ਚਾਲੀ ਰੁਪਏ ਕਿਲੋ ਦੇ ਹਿਸਾਬ ਨਾਲ ਲੈ ਲਏ ਸੀ। ਜੇ ਤੁਹਾਨੂੰ ਸਸਤੇ ਮਿਲਣੇ ਤੇ ਹੁਣੇ ਹੀ ਟਾਈਮ ਆ, ਕਿਉਂਕਿ ਅੱਗੇ ਤੁਹਾਡਾ ਰੇਟ ਵੱਧ ਜਾਣਾ ਮਟਰਾਂ ਦਾ, ਤੇ ਸਾਰੀਆਂ ਗਰਮੀਆਂ ਦੇ ਵਿੱਚ ਤੁਹਾਨੂੰ ਤੁਹਾਨੂੰ ਪਤਾ ਡੇਢ ਸੌ ਰੁਪਏ ਕਿਲੋ ਤੱਕ ਵੀ ਮਟਰ ਚੱਲ ਜਾਣੇ ਆ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਨਾਂ ਨੂੰ ਸੇਵ ਕਿੱਦਾਂ ਕਰਨਾ ਹੈ। ਮੈਂ ਸਟੋਰ ਕੀਤੇ ਆ, ਮੈਨੂੰ ਹੋ ਗਏ ਪੰਦਰਾਂ ਵੀਹ ਦਿਨ ਇਹਨਾਂ ਨੂੰ ਸਟੋਰ ਕੀਤਾ, ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ ਕਿ ਕੀ ਇਹਨਾਂ ਦੀ ਕੰਡੀਸ਼ਨ ਹੋ ਜਾਂਦੀ ਆ ਤੇ ਕਿਉਂ ਜ਼ਰੂਰੀ ਆ ਕਿ ਤੁਸੀਂ ਮਤਲਬ ਪੈਸੇ ਬਚਾ ਲਓ ਜੇ ਬਚਦੇ ਆ। ਤੇ ਜਿੱਦਾਂ ਮੈਂ ਮਤਲਬ ਕਿ ਬਚਾਉਣ ਲੱਗੀ ਆ ਤੇ ਬਚਾ ਲਏ ਆ, ਕਿਉਂਕਿ ਮੈਂ ਚਾਰ ਸਾਢੇ ਚਾਰ ਕਿਲੋ ਦੇ ਕਰੀਬ ਮੈਂ ਮਟਰ ਲਏ ਸੀ, ਤੇ ਮੇਰਾ ਤੇ ਅਜੇ ਇਰਾਦਾ ਹੈਗਾ ਕਿ ਮੈਨੂੰ ਫੇਰ ਠੀਕ ਰੇਟ ਮਿਲ ਜੇ ਤੇ ਮੈਂ ਹਜੇ ਹੋਰ ਵੀ ਲੈ ਕੇ ਸਟੋਰ ਕਰ ਸਕਦੀ ਹਾਂ। ਤੇ ਚਲੋ ਬਈ ਮੈਂ ਤੁਹਾਨੂੰ ਵੀ ਦਿਖਾਵਾਂ ਕਿ ਮੈਂ ਕਿੱਦਾਂ ਸਟੋਰ ਕੀਤੇ ਆ ਇਹਨਾਂ ਨੂੰ। ਇੱਦਾਂ ਨਾ ਜ਼ਿਪ ਲੌਕ ਮਿਲ ਜਾਂਦੇ ਪੇਪਰ, ਤੇ ਇਹ ਵਾਲੇ ਬੈਗ ਆਨਲਾਈਨ ਵੀ ਮਿਲ ਜਾਂਦੇ ਆ। ਮੈਂ ਥੋੜੇ ਵੱਡੇ ਜ਼ਿਆਦਾ ਹੀ ਮੰਗਾਏ ਗਏ। ਤੁਸੀਂ ਜਦੋਂ ਮੰਗਾਓਗੇ ਤੇ ਅਲੱਗ-ਅਲੱਗ ਸਾਈਜ਼ ਦੇ ਮਿਲ ਜਾਂਦੇ ਆ, ਉਹ ਮੰਗਵਾਇਓ। ਮੈਨੂੰ ਲੱਗਿਆ ਸੀ ਕਿ ਮੈਂ ਥੋੜ੍ਹਾ ਜਿਹਾ, ਆਹ ਦੇਖੋ, ਇਹ ਕੱਚੇ ਮਟਰ ਹੀ ਮੈਂ ਸਟੋਰ ਕੀਤੇ ਸੀ, ਥੋੜ੍ਹੇ ਜਿਹੇ ਮੈਂ ਤੁਹਾਨੂੰ ਪਾ ਕੇ ਦਿਖਾਉਂਦੀ ਆ। ਤੇ ਆਹ ਵੇਖੋ, ਪਾਣੀ ਸਿੰਪਲ ਪਾਣੀ ਦੇ ਵਿੱਚ ਇਹਨਾਂ ਨੂੰ ਪਾਤਾ ਤੇ ਇਹਨਾਂ ਦਾ ਨਾ ਹੋ ਗਿਆ, ਮਤਲਬ ਜਿਹੜੀ ਬਰਫ਼ ਆ ਤੇ ਉਹ ਖੁਰ ਜਾਂਦੀ ਆ। ਤੇ ਅੰਦਰ ਮਟਰ ਦੇਖੋ ਉੱਦਾਂ ਦਾ ਉੱਦਾਂ ਹੀ ਰਹਿੰਦਾ ਵਾ ਤੇ ਟੇਸਟ ਇੰਨਾ ਵਧੀਆ ਰਹਿੰਦਾ ਜਿਹਦਾ ਬਣਦਾ ਵਾ। ਮੈਂ ਪੋਹਾ ਬਣਾਇਆ ਸੀ ਇੱਕ ਦਿਨ ਤੇ ਬਹੁਤ ਟੇਸਟੀ ਸੀ, ਮਤਲਬ ਕਿ ਕੋਈ ਮਟਰ ਦੇ ਵਿੱਚ ਟੇਸਟ 'ਚ ਨਹੀਂ ਫਰਕ ਪੈਂਦਾ। ਤੇ ਇਸ ਕਰਕੇ ਜਦੋਂ ਫਰੀਜ਼ ਹੋ ਜਾਂਦੇ ਆ ਨਾ, ਤੇ ਇਹਦਾ ਕੰਮ ਉੱਥੇ ਹੀ ਸਹੀ ਹੋ ਜਾਂਦਾ ਜਦੋਂ ਇਹਨੂੰ ਆਪਾਂ ਸਟੋਰ ਕਰ ਲੈਂਦੇ ਆ ਫਰੀਜ਼ ਕਰਕੇ। ਜੇ ਉੱਦਾਂ ਰੱਖੋਗੇ ਦੂਜੀ ਸਾਈਡ ਤੇ ਫਰਿੱਜ ਤੇ ਉਦੋਂ ਨਹੀਂ, ਬਸ ਇਹਦੇ 'ਚ ਬਰਫ਼ ਜੰਮੀ ਹੋਣੀ ਚਾਹੀਦੀ ਹੈ ਇੱਦਾਂ। ਅੱਛਾ ਵੀ ਬਾਕੀ ਇਹਨੂੰ ਕੋਈ ਵੀ ਉਬਾਲਣ ਦੀ ਲੋੜ ਨਹੀਂ ਪੈਂਦੀ, ਕੋਈ ਨਮਕ ਚੀਨੀ ਵਾਲੇ ਪਾਣੀ ਪੂਣੀ 'ਚ ਕੁਛ ਨਹੀਂ ਕੀਤਾ ਮੈਂ, ਕਿਉਂਕਿ ਜਦੋਂ ਉੱਦਾਂ ਕਰ ਲਈਦਾ ਫਿਰ ਮਿੱਠੇ ਮਿੱਠੇ ਜਿਹੇ ਲੱਗਦੇ ਆ ਮੈਨੂੰ। ਤੇ ਬਜ਼ਾਰੀ ਵੀ ਜਿਹੜੇ ਪੈਕਟ ਵਾਲੇ ਆ ਮੈਨੂੰ ਪਸੰਦ ਨਹੀਂ ਹੈਗੇ, ਕਿਉਂਕਿ ਉਹ ਮਿੱਠੀ ਮਿੱਠੀ ਸਬਜ਼ੀ ਬਣਦੀ ਆ। ਤੇ ਇਹਦੇ ਨਾਲ ਕੋਈ ਵੀ ਟੇਸਟ ਨਹੀਂ ਮਤਲਬ ਚੇਂਜ, ਕਿ ਸੇਮ ਐ ਲੱਗਦਾ ਕਿ ਜਿੱਦਾਂ ਆਪਾਂ ਮਟਰ ਉਹੀ ਜਿਹੜੇ ਆਪਾਂ ਕੱਢ ਕੇ ਕਰਦੇ ਆ ਤੇ ਉਹੀ ਸੇਮ ਰਹਿੰਦੇ। ਜੇ ਤੁਸੀਂ ਇਹਨਾਂ ਨੂੰ ਕੱਚਿਆਂ ਹੀ ਕਰੋਗੇ ਫਰੀਜ਼, ਮਤਲਬ ਜੇ ਕੱਚੇ ਇਦਾਂ ਹੀ ਰੱਖ ਦੋਗੇ ਤੇ ਇਹਨਾਂ ਨੂੰ ਬਸ ਇਦਾਂ ਇਹ ਹੈ ਕਿ ਜ਼ਿਪ ਲੌਕ ਕਰਕੇ ਰੱਖਣੇ ਆ, ਉੱਦਾਂ ਗੰਢ ਗੁੰਢ ਬੰਨ੍ਹ ਕੇ ਨਹੀਂ ਰੱਖਣੇ, ਹਵਾ ਨਹੀਂ ਜਾਣੀ ਚਾਹੀਦੀ ਇਹਨਾਂ ਦੇ ਅੰਦਰ, ਫਿਰ ਉੱਲੀ ਵਗੈਰਾ ਜਾਂ ਕੁਛ ਲੱਗ ਜਾਏਗਾ ਤੇ ਖਰਾਬ ਹੋ ਜਾਣਗੇ। ਹੁਣ ਇਹਨਾਂ ਨੂੰ ਵੇਖੋ, ਅਜੇ ਵੀ ਐਂ ਲੱਗਦਾ ਜਿੱਦਾਂ ਮੈਂ ਤਾਜ਼ੇ ਹੀ ਮਤਲਬ ਕੱਢ ਕੇ ਰੱਖੇ ਆ। ਤੇ ਬਾਕੀ ਵੀਡੀਓ ਚੰਗੀ ਲੱਗੀ ਹੋਊਗੀ ਤਾਂ ਲਾਈਕ ਜ਼ਰੂਰ ਕਰਕੇ ਜਾਓ। ਨਵੀਂ ਟਿਪਸ ਮੈਂ ਲੈ ਕੇ ਆਉਂਗੀ ਅਲੱਗ-ਅਲੱਗ, ਕਿ ਕੋਈ ਸਬਜ਼ੀਆਂ ਸਟੋਰ ਜਾਂ ਕੋਈ ਡਰਿੰਕਸ ਜਾਂ ਕੁਛ ਵੀ। ਤੇ ਇਸ ਕਰਕੇ ਚਲੋ ਵੀ ਜਿਹਨਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਚਲੋ ਜੀ, ਓਕੇ ਜੀ, ਬਾਏ।